Amritsar railway station ਤੇ ਸਵੇਰ ਦੇ ਦਸ ਵਜੇ ਦਾ ਸਮਾਂ ਹੈ। ਲੋਕਾਂ ਦੀ ਭੀੜ ਵਧਣੀ ਸ਼ੁਰੂ ਹੋ ਚੁੱਕੀ ਹੈ। ਕੋਈ ਆਪਣੀ ਟ੍ਰੇਨ ਦੀ ਉਡੀਕ ਕਰ ਰਿਹਾ ਹੈ, ਕੋਈ ਚਾਹ ਦੀ ਚੁਸਕੀ ਲੈਂਦਾ ਹੋਇਆ ਆਪਣੇ ਸਾਥੀਆਂ ਦੇ ਨਾਲ ਗੱਲ ਕਰ ਰਿਹਾ ਹੈ। ਪਲੇਟਫਾਰਮ ਨੰਬਰ ਇੱਕ ਦੇ ਨੇੜੇ ਇੱਕ ਚਾਹ ਦੀ ਰੇਹੜੀ ਤੇ ਕੁਝ ਲੋਕ ਖੜੇ ਸਨ ਅਤੇ ਗਰਮਾ-ਗਰਮ ਚਰਚਾ ਚੱਲ ਰਹੀ ਸੀ। ਪਾਕਿਸਤਾਨ ਨਾਲ ਤਣਾਅ ਵਧਦਾ ਜਾ ਰਿਹਾ ਹੈ, ਉਹ ਸੁਣਿਆ ਏ ਜੰਗ ਹੋ ਸਕਦੀ ਹੈ ਜਲਦੀ, ਆਪਣੇ ਵੀ ਘਰਾਂ ਦੇ ਵਿੱਚ ਸਮਾਨ ਵਗੈਰਾ ਇਕੱਠਾ ਕਰ ਲਵੋ, ਇੱਕ ਬਜ਼ੁਰਗ ਨੇ ਚਿੰਤਾ ਨਾਲ ਕਿਹਾ। ਨਾਲ ਖੜਾ ਇੱਕ ਨੌਜਵਾਨ ਮੁੰਡਾ ਬੋਲਦਾ ਹੈ, ਨਹੀਂ ਨਹੀਂ, ਹਾਲੇ ਜੰਗ ਨਹੀਂ ਹੋਣੀ, ਜੰਗ ਨੂੰ ਸਮਾਂ ਬਾਕੀ ਹੈ, ਹਾਲੇ ਤਾਂ ਮਾਹੌਲ ਬਣਾਇਆ ਜਾ ਰਿਹਾ ਹੈ। ਪਾਕਿਸਤਾਨ ਦੇ ਨਾਲ ਭਾਰਤ ਦੀ ਜੰਗ ਭਲਾ ਇੰਨੀ ਸੌਖੀ ਪਈ ਹੈ, ਇਹ ਤਾਂ ਖਬਰਾਂ ਵਾਲੇ ਮਾਹੌਲ ਬਣਾ ਰਹੇ ਹਨ। ਇਸ ਤਰ੍ਹਾਂ ਦੀਆਂ ਗੱਲਾਂ ਆਪਸ ਦੇ ਵਿੱਚ ਚੱਲ ਰਹੀਆਂ ਹਨ। ਲੋਕ ਚਰਚਾ ਦੇ ਵਿੱਚ ਭਾਗ ਲੈ ਰਹੇ ਹਨ। ਇੱਕ ਹੋਰ ਨੌਜਵਾਨ ਆਖਦਾ ਹੈ, ਪਰ ਜੰਗ ਜੇ ਹੋ ਵੀ ਗਈ, ਸਾਡੇ ਫੌਜੀ ਜਵਾਨ ਕਿਹੜਾ ਘੱਟ ਨੇ, ਸਿੱਖ ਰੈਜੀਮੈਂਟ ਨੂੰ ਆਪਣੇ ਜੌਹਰ ਦਿਖਾਉਣ ਦਾ ਇੱਕ ਹੋਰ ਮੌਕਾ ਮਿਲ ਜਾਵੇਗਾ, ਆਪਣੇ ਵਾਲੇ ਕਿਹੜਾ ਘੱਟ ਨੇ, ਚੀਰ ਕੇ ਰੱਖ ਦੇਣਗੇ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਐਸੇ ਹੀ ਚਰਚਾ ਦੇ ਵਿਚਕਾਰ ਸਟੇਸ਼ਨ ਦੇ ਮੁੱਖ ਗੇਟ ਤੋਂ ਇੱਕ ਸਿੱਖ ਫੌਜੀ ਅੰਦਰ ਦਾਖਲ ਹੋਇਆ। ਉਸ ਦਾ ਨਾਮ ਸੀ ਮਨਜੀਤ ਸਿੰਘ। ਸਿੱਖ ਰੈਜੀਮੈਂਟ ਦਾ ਇੱਕ ਜਵਾਨ ਸੀ, ਜਿਸ ਦੀ ਉਮਰ ਤਕਰੀਬਨ ਅਠਾਈ ਕੁ ਸਾਲ ਸੀ। ਉਸ ਦਾ ਕੱਦ ਛੇ ਫੁੱਟ ਸੀ, ਚੌੜੀ ਛਾਤੀ ਅਤੇ ਸਿਰ ਦੇ ਉੱਪਰ ਸਾਫ਼ ਸੁਥਰੀ ਹਰੇ ਰੰਗ ਦੀ ਫੌਜੀਆਂ ਵਾਲੀ ਪੱਗ। ਉਸ ਦੀ ਫੌਜੀ ਯੂਨੀਫਾਰਮ ਤੇ ਲੱਗੇ ਬੈਜ ਸੂਰਜ ਦੀ ਰੋਸ਼ਨੀ ਵਿੱਚ ਚਮਕ ਰਹੇ ਸਨ। ਉਸ ਦੇ ਮੋਢੇ ਤੇ ਇੱਕ ਭਾਰੀ ਖਾਕੀ ਬੈਗ ਸੀ, ਜਿਸ ਨੂੰ ਉਹ ਇੱਕ ਹੱਥ ਨਾਲ ਸੰਭਾਲ ਰਿਹਾ ਸੀ। ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਉਦਾਸੀ ਸੀ। ਕੋਈ ਵੀ ਉਸ ਦੇ ਚਿਹਰੇ ਨੂੰ ਦੇਖ ਕੇ ਕਹਿ ਸਕਦਾ ਸੀ ਕਿ ਉਸ ਦੇ ਦਿਲ ਵਿੱਚ ਕੋਈ ਭਾਰੀ ਗੱਲ ਹੈ। ਦਰਅਸਲ ਮਨਜੀਤ ਆਪਣੀ ਡਿਊਟੀ ਤੇ ਜਾ ਰਿਹਾ ਸੀ। ਉਸ ਨੂੰ ਜੰਮੂ ਵਾਲੀ ਟ੍ਰੇਨ ਪਕੜਨੀ ਸੀ, ਜਿੱਥੇ ਉਸ ਦੀ ਰੈਜੀਮੈਂਟ ਨੂੰ ਤਾਇਨਾਤ ਕੀਤਾ ਸੀ। ਪਰ ਉਸ ਦੇ ਦਿਲ ਵਿੱਚ ਇੱਕ ਟੀਸ ਸੀ। ਉਸ ਦੀ ਮਾਂ ਬੀਬੀ ਕੁਲਵੰਤ ਕੌਰ ਪਿਛਲੇ ਇੱਕ ਮਹੀਨੇ ਤੋਂ ਬਿਮਾਰ ਸੀ। ਡਾਕਟਰਾਂ ਨੇ ਕਿਹਾ ਸੀ ਉਸ ਨੂੰ ਪੂਰੀ ਦੇਖਭਾਲ ਦੀ ਜ਼ਰੂਰਤ ਹੈ। ਮਨਜੀਤ ਆਪਣੀ ਮਾਂ ਦੀ ਸੇਵਾ ਕਰਨਾ ਚਾਹੁੰਦਾ ਸੀ, ਪਰ ਉਸ ਦੀ ਕੌਮ ਦੀ ਸੇਵਾ ਵੱਡੀ ਡਿਊਟੀ ਹੈ, ਸਭ ਤੋਂ ਪਹਿਲਾਂ ਹੈ। ਉਸ ਨੇ ਮਨ ਵਿੱਚ ਸੋਚਿਆ ਕਿ ਮਾਤਾ, ਮੈਂ ਜਲਦੀ ਵਾਪਸ ਆ ਜਾਵਾਂਗਾ, ਤੁਸੀਂ ਜਲਦੀ ਠੀਕ ਹੋ ਜਾਵੋ, ਪਰ ਹੁਣ ਮੈਨੂੰ ਆਪਣੀ ਡਿਊਟੀ ਨਿਭਾਉਣੀ ਪਵੇਗੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਨਮੀ ਸੀ, ਜਿਵੇਂ ਉਹ ਆਪਣੇ ਦਿਲ ਦੇ ਦੁੱਖ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਮਨਜੀਤ ਆਪਣੇ ਪਲੇਟਫਾਰਮ ਵੱਲ ਵਧਿਆ। ਉਸ ਨੂੰ ਪਲੇਟਫਾਰਮ ਨੰਬਰ ਤਿੰਨ ਤੇ ਜਾਣ ਲਈ ਇੱਕ ਪੁਲ ਪਾਰ ਕਰਨਾ ਪਿਆ। ਜਦੋਂ ਉਹ ਪੁਲ ਤੇ ਚੜ੍ਹਿਆ ਨਾ, ਤਾਂ ਉੱਥੇ ਲੋਕਾਂ ਦੀ ਭੀੜ ਸੀ। ਕੁਝ ਲੋਕ ਆਪਣੇ ਸਮਾਨ ਨੂੰ ਸੰਭਾਲਦੇ ਹੋਏ ਤੁਰ ਰਹੇ ਸਨ, ਕੁਝ ਬੱਚੇ ਆਪਣੇ ਮਾਪਿਆਂ ਦਾ ਹੱਥ ਫੜੀ ਜਲਦੀ ਜਲਦੀ ਚੱਲ ਰਹੇ ਸਨ। ਪਰ ਇਸ ਭੀੜ ਦੇ ਵਿਚਕਾਰ ਮਨਜੀਤ ਦੀ ਨਜ਼ਰ ਇੱਕ ਜਵਾਨ ਔਰਤ ਤੇ ਪਈ। ਉਹ ਔਰਤ ਪੁਲ ਦੇ ਇੱਕ ਕੋਨੇ ਵਿੱਚ ਖੜੀ ਸੀ। ਉਸ ਦੀ ਉਮਰ ਤਕਰੀਬਨ ਤੀਹ ਕੁ ਸਾਲ ਦੀ ਸੀ। ਉਸ ਦੇ ਕੱਪੜੇ ਫਟੇ ਹੋਏ ਸਨ, ਵਾਲ ਬਿਖਰੇ ਹੋਏ ਸਨ, ਉਸ ਦੇ ਚਿਹਰੇ ਤੇ ਧੂੜ ਦੀ ਇੱਕ ਪਰਤ ਜੰਮੀ ਸੀ। ਉਸ ਦੀ ਸਲਵਾਰ ਕਮੀਜ਼ ਗੰਦੀ ਹੋ ਚੁੱਕੀ ਸੀ ਅਤੇ ਉਸ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਕਟੋਰਾ ਸੀ, ਜਿਸ ਵਿੱਚ ਕੁਝ ਸਿੱਕੇ ਖਣਕ ਰਹੇ ਸਨ। ਸਰਦਾਰ ਜੀ, ਰੱਬ ਦੇ ਨਾਮ ਤੇ ਕੁਝ ਦੇ ਦਿਓ। ਗੁਰੂ ਰਾਮਦਾਸ ਜੀ ਨਗਰੀ ਵਿੱਚੋਂ ਚੱਲੇ ਹੋ, ਕੁਝ ਰੁਪਏ ਦੇ ਦਿਓ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੁਹਾਡਾ ਭਲਾ ਕਰਨਗੇ, ਤੁਹਾਨੂੰ ਲੰਬੀਆਂ ਉਮਰਾਂ ਬਖਸ਼ਣਗੇ, ਤੁਹਾਡੇ ਮਕਸਦ ਦੇ ਵਿੱਚ ਤੁਹਾਨੂੰ ਕਾਮਯਾਬ ਕਰਨਗੇ, ਖੁਸ਼ੀਆਂ ਭਰ ਦੇਣਗੇ। ਉਸ ਔਰਤ ਨੇ ਇੱਕ ਪਤਲੀ ਜਿਹੀ ਆਵਾਜ਼ ਵਿੱਚ ਕਿਹਾ। ਉਸ ਨੇ ਆਪਣਾ ਸਿਰ ਝੁਕਾਇਆ ਸੀ ਅਤੇ ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਟੁੱਟ ਭੱਜ ਸੀ, ਜਿਵੇਂ ਉਹ ਘੰਟਿਆਂ ਤੋਂ ਭੀਖ ਮੰਗਦੀ ਹੋਵੇ। ਮਨਜੀਤ ਨੇ ਪਹਿਲਾਂ ਤਾਂ ਉਸ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ, ਅੱਗੇ ਵਧਣ ਲੱਗਿਆ, ਪਰ ਉਸ ਔਰਤ ਨੇ ਉਸ ਦਾ ਪਿੱਛਾ ਨਹੀਂ ਛੱਡਿਆ। ਸਰਦਾਰ ਜੀ, ਕੁਝ ਪੈਸੇ ਤਾਂ ਦੇ ਦਿਓ, ਰੱਬ ਤੁਹਾਡੀ ਉਮਰ ਲੰਬੀ ਕਰੇ, ਉਸਨੇ ਫਿਰ ਕਿਹਾ। ਮਨਜੀਤ ਨੇ ਰੁਕ ਕੇ ਉਸ ਵੱਲ ਦੇਖਿਆ। ਉਸ ਔਰਤ ਦੀ ਆਵਾਜ਼ ਵਿੱਚ ਕੁਝ ਜਾਣਿਆ ਪਹਿਚਾਣਿਆ ਲੱਗਿਆ। ਉਸ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਉਸਨੇ ਹੌਲੀ-ਹੌਲੀ ਉਸ ਔਰਤ ਵੱਲ ਝੁਕ ਕੇ ਦੇਖਿਆ। ਜਦੋਂ ਉਸਨੇ ਔਰਤ ਦਾ ਚਿਹਰਾ ਸਾਫ਼ ਦੇਖਿਆ ਤਾਂ ਉਸ ਦੀਆਂ ਅੱਖਾਂ ਫਟ ਗਈਆਂ। ਉਸ ਦਾ ਬੈਗ ਹੱਥੋਂ ਛੁੱਟ ਕੇ ਧੜੰਮ ਨਾਲ ਜ਼ਮੀਨ ਤੇ ਡਿੱਗ ਪਿਆ। ਉਸ ਦੀਆਂ ਧੜਕਣਾਂ ਰੁਕ ਗਈਆਂ। ਇਹ ਤਾਂ, ਉਸਨੇ ਹੌਲੀ-ਹੌਲੀ ਕਿਹਾ। ਔਰਤ ਨੇ ਵੀ ਸਿਰ ਉਠਾ ਕੇ ਮਨਜੀਤ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਹੈਰਾਨੀ ਸੀ। ਉਸ ਦਾ ਚਿਹਰਾ ਪੀਲਾ ਪੈ ਗਿਆ। ਤੁਸੀਂ ਕੌਣ ਹੋ? ਉਸਨੇ ਡਰਦੇ ਡਰਦੇ ਪੁੱਛਿਆ। ਮਨਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਦਰਦ ਸੀ। ਆਖਿਰਕਾਰ ਕੌਣ ਸੀ ਇਹ ਔਰਤ ਜਿਸ ਨੂੰ ਦੇਖ ਕੇ ਆਪਣੀ ਡਿਊਟੀ ਤੇ ਜਾਂਦੇ ਗੁਰਸਿੱਖ ਫੌਜੀ ਦੀਆਂ ਤਾਹਾਂ ਨਿਕਲ ਗਈਆਂ, ਰੋਣ ਲੱਗ ਪਿਆ? ਆਖਿਰਕਾਰ ਇਹਨਾਂ ਉਸ ਭਿਖਾਰਨ ਨੂੰ ਦੇਖ ਕੇ ਉਹ ਗੁਰਸਿੱਖ ਸਿੱਖ ਰੈਜੀਮੈਂਟ ਦਾ ਫੌਜੀ ਹੈਰਾਨ ਕਿਉਂ ਰਹਿ ਗਿਆ? ਕੀ ਸੰਬੰਧ ਸੀ ਇਹਨਾਂ ਦੋਨਾਂ ਦੇ ਵਿੱਚ? ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੇ ਕੱਲੇ ਸਵਾਲ ਦਾ ਜਵਾਬ ਦੇਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਤਰਨਤਾਰਨ ਦੇ ਨੇੜੇ ਇੱਕ ਛੋਟਾ ਜਿਹਾ ਪਿੰਡ ਜੰਡਿਆਲਾ ਹੈ। ਇਹ ਪਿੰਡ ਆਪਣੀ ਸਾਦਗੀ ਅਤੇ ਪਿਆਰ ਭਰੇ ਮਾਹੌਲ ਲਈ ਜਾਣਿਆ ਜਾਂਦਾ ਸੀ। ਜੰਡਿਆਲੇ ਦੇ ਵਿੱਚ ਇੱਕ ਖੁਸ਼ਹਾਲ ਪੰਜਾਬੀ ਪਰਿਵਾਰ ਰਹਿੰਦਾ ਸੀ, ਸਰਦਾਰ ਗੁਰਮੀਤ ਸਿੰਘ ਦਾ ਪਰਿਵਾਰ। ਗੁਰਮੀਤ ਸਿੰਘ ਪਿੰਡ ਦਾ ਇੱਕ ਸਤਿਕਾਰਤ ਕਿਸਾਨ ਸੀ, ਜਿਸ ਦੇ ਨਾਮ ਲਗਭਗ ਪੱਚੀ ਕਿੱਲੇ ਜ਼ਮੀਨ ਸੀ। ਉਸ ਦੀ ਪਤਨੀ ਕੁਲਵੰਤ ਕੌਰ ਇੱਕ ਸਮਝਦਾਰ ਔਰਤ ਸੀ, ਜਿਹੜੀ ਆਪਣੇ ਪਰਿਵਾਰ ਨੂੰ ਜੋੜ ਕੇ ਰੱਖਦੀ ਸੀ। ਉਹਨਾਂ ਦੇ ਦੋ ਬੱਚੇ ਸਨ, ਵੱਡੀ ਧੀ ਸੁਰਿੰਦਰ ਕੌਰ, ਜਿਸ ਦੀ ਉਮਰ ਤਕਰੀਬਨ ਵੀਹ ਸਾਲ ਦੀ ਸੀ, ਅਤੇ ਛੋਟਾ ਪੁੱਤਰ ਮਨਜੀਤ ਸਿੰਘ, ਜਿਸ ਦੀ ਉਮਰ ਤਕਰੀਬਨ ਸੋਲਾਂ ਕੁ ਸਾਲ ਦੀ ਸੀ। ਸੁਰਿੰਦਰ ਕੌਰ ਇੱਕ ਸੁੰਦਰ ਅਤੇ ਮਿਹਨਤੀ ਕੁੜੀ ਸੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ ਅਤੇ ਉਸ ਦੀ ਮੁਸਕਾਨ ਨੇ ਸਾਰਿਆਂ ਦੇ ਦਿਲ ਜਿੱਤ ਲਏ ਸਨ। ਉਹ ਆਪਣੇ ਪਰਿਵਾਰ ਦੀ ਲਾਡਲੀ ਸੀ।
ਸੁਰਿੰਦਰ ਨੂੰ ਆਪਣੇ ਛੋਟੇ ਭਰਾ ਮਨਜੀਤ ਦੇ ਨਾਲ ਬਹੁਤ ਪਿਆਰ ਸੀ। ਉਹ ਮਨਜੀਤ ਨੂੰ ਮਿੰਨੀ ਕਹਿ ਕੇ ਬੁਲਾਉਂਦੀ ਸੀ। ਸੁਰਿੰਦਰ ਅਤੇ ਮਨਜੀਤ ਦੀ ਜੋੜੀ ਪਿੰਡ ਦੇ ਵਿੱਚ ਬੜੀ ਮਸ਼ਹੂਰ ਸੀ। ਉਹ ਦੋਵੇਂ ਖੇਤਾਂ ਦੇ ਵਿੱਚ ਖੇਡਦੇ, ਪਿੰਡ ਦੇ ਤਲਾਅ ਕੰਢੇ ਬੈਠ ਕੇ ਗੱਲਾਂ ਕਰਿਆ ਕਰਦੇ ਅਤੇ ਸਵੇਰੇ ਸਵੇਰੇ ਗੁਰਦੁਆਰੇ ਜਾ ਕੇ ਗੁਰਬਾਣੀ ਸੁਣਦੇ। ਗੁਰਮੀਤ ਸਿੰਘ ਦੀ ਮਿਹਨਤ ਨੇ ਪਰਿਵਾਰ ਨੂੰ ਖੁਸ਼ਹਾਲੀ ਦਿੱਤੀ। ਉਹ ਆਪਣੀ ਜ਼ਮੀਨ ਤੇ ਸਵੇਰੇ ਸਵੇਰੇ ਲਗਭਗ ਪੰਜ ਕੁ ਵਜੇ ਪਹੁੰਚ ਜਾਂਦਾ ਅਤੇ ਰਾਤ ਨੂੰ ਦੇਰ ਰਾਤ ਨੌਂ ਵਜੇ ਘਰ ਪਰਤਦਾ। ਕੁਲਵਿੰਦਰ ਕੌਰ ਘਰ ਦਾ ਸਾਰਾ ਕੰਮ ਸੰਭਾਲਦੀ, ਖਾਣਾ ਬਣਾਉਣਾ, ਖੇਤਾਂ ਦੇ ਵਿੱਚ ਫਸਲਾਂ ਦੀ ਸੰਭਾਲ ਕਰਨ ਵਿੱਚ ਮਦਦ ਕਰਨਾ ਅਤੇ ਬੱਚਿਆਂ ਨੂੰ ਪਿਆਰ ਦੇ ਨਾਲ ਪਾਲਣਾ। ਸੁਰਿੰਦਰ ਵੀ ਆਪਣੀ ਮਾਂ ਦੀ ਮਦਦ ਕਰਦੀ। ਉਹ ਸਵੇਰੇ ਉੱਠ ਕੇ ਘਰ ਦੀ ਸਫਾਈ ਕਰਦੀ, ਖੇਤਾਂ ਵਿੱਚ ਜਾ ਕੇ ਫਸਲਾਂ ਦੀ ਸੰਭਾਲ ਕਰਾਉਂਦੀ ਅਤੇ ਸ਼ਾਮ ਨੂੰ ਮਨਜੀਤ ਨੂੰ ਪੜ੍ਹਾਉਂਦੀ। ਮਨਜੀਤ ਇੱਕ ਚੰਚਲ ਅਤੇ ਸਮਝਦਾਰ ਮੁੰਡਾ ਸੀ। ਉਸ ਨੂੰ ਫੌਜ ਦੇ ਵਿੱਚ ਜਾਣ ਦਾ ਸੁਪਨਾ ਸੀ। ਉਹ ਅਕਸਰ ਕਹਿੰਦਾ, "ਦੀਦੀ, ਮੈਂ ਵੱਡਾ ਹੋ ਕੇ ਫੌਜੀ ਬਣਾਂਗਾ, ਮੈਂ ਆਪਣੀ ਕੌਮ ਦੀ ਸੇਵਾ ਕਰਾਂਗਾ।" ਇੱਕ ਦਿਨ ਜਦੋਂ ਸੁਰਿੰਦਰ ਅਤੇ ਮਨਜੀਤ ਖੇਤਾਂ ਦੇ ਵਿੱਚੋਂ ਵਾਪਸ ਆ ਰਹੇ ਸਨ ਤਾਂ ਸੁਰਿੰਦਰ ਨੇ ਮਨਜੀਤ ਨੂੰ ਕਿਹਾ, "ਮਿੰਨੀ, ਜੇ ਤੂੰ ਫੌਜੀ ਬਣ ਗਿਆ ਤਾਂ ਮੈਨੂੰ ਕਿਤੇ ਭੁੱਲ ਤਾਂ ਨਹੀਂ ਜਾਂਦਾ?" ਮਨਜੀਤ ਨੇ ਹੱਸਦੇ ਹੋਏ ਕਿਹਾ, "ਦੀਦੀ, ਮੈਂ ਤੈਨੂੰ ਕਦੇ ਨਹੀਂ ਭੁੱਲ ਸਕਦਾ, ਤੂੰ ਤਾਂ ਮੇਰੀ ਸਭ ਤੋਂ ਪਿਆਰੀ ਦੀਦੀ ਹੈ।" ਸੁਰਿੰਦਰ ਨੇ ਮਨਜੀਤ ਦੇ ਸਿਰ ਤੇ ਹੱਥ ਫੇਰਿਆ ਅਤੇ ਦੋਵੇਂ ਹੱਸਦੇ ਹੱਸਦੇ ਘਰ ਵੱਲ ਤੁਰ ਪਏ। ਇਹ ਸੀ ਸਾਲ ਦੋ ਹਜ਼ਾਰ ਸਤਾਰਾਂ ਦੀ ਗੱਲ। ਸੁਰਿੰਦਰ ਦੀ ਉਮਰ ਵੀਹ ਸਾਲ ਦੀ ਸੀ ਅਤੇ ਉਸ ਦੀ ਸ਼ਾਦੀ ਦੀ ਗੱਲ ਚੱਲ ਰਹੀ ਸੀ। ਗੁਰਮੀਤ ਸਿੰਘ ਨੇ ਨਾਲ ਦੇ ਪਿੰਡ ਦੇ ਇੱਕ ਨੰਬਰਦਾਰ ਦੇ ਪੁੱਤਰ ਜਸਪਾਲ ਸਿੰਘ ਨਾਲ ਸੁਰਿੰਦਰ ਦਾ ਰਿਸ਼ਤਾ ਤੈਅ ਕਰ ਦਿੱਤਾ। ਜਸਪਾਲ ਇੱਕ ਸੁੰਦਰ ਅਤੇ ਸਮਝਦਾਰ ਮੁੰਡਾ ਸੀ। ਗੁਰਮੀਤ ਸਿੰਘ ਅਤੇ ਕੁਲਵਿੰਦਰ ਕੌਰ, ਜਿਸ ਦੇ ਨਾਮ ਤੀਹ ਕਿੱਲੇ ਜ਼ਮੀਨ ਸੀ। ਗੁਰਮੀਤ ਸਿੰਘ ਅਤੇ ਕੁਲਵੰਤ ਕੌਰ ਇਸ ਰਿਸ਼ਤੇ ਤੋਂ ਬਹੁਤ ਖੁਸ਼ ਸਨ। ਉਹਨਾਂ ਨੇ ਸੋਚਿਆ ਕਿ ਸੁਰਿੰਦਰ ਦੀ ਜ਼ਿੰਦਗੀ ਇੱਥੇ ਸੁਰੱਖਿਅਤ ਹੋ ਜਾਵੇਗੀ। ਪਰ ਇੱਧਰ ਸੁਰਿੰਦਰ ਦੇ ਦਿਲ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਉਹ ਜਸਪਾਲ ਨਾਲ ਸ਼ਾਦੀ ਨਹੀਂ ਕਰਨਾ ਚਾਹੁੰਦੀ ਸੀ। ਸੁਰਿੰਦਰ ਦਾ ਪਿਆਰ ਕਿਸੇ ਹੋਰ ਨਾਲ ਸੀ, ਪਿੰਡ ਦੇ ਇੱਕ ਨੌਜਵਾਨ ਰਵਿੰਦਰ ਸਿੰਘ ਨਾਲ। ਰਵਿੰਦਰ ਇੱਕ ਗਰੀਬ ਘਰ ਦਾ ਮੁੰਡਾ ਸੀ, ਜਿਸ ਦੇ ਪਿਤਾ ਖੇਤਾਂ ਵਿੱਚ ਮਜ਼ਦੂਰੀ ਕਰਿਆ ਕਰਦੇ। ਰਵਿੰਦਰ ਅਤੇ ਸੁਰਿੰਦਰ ਦੀ ਮੁਲਾਕਾਤ ਇੱਕ ਵਾਰ ਪਿੰਡ ਦੇ ਮੇਲੇ ਵਿੱਚ ਹੋਈ ਸੀ। ਰਵਿੰਦਰ ਨੇ ਸੁਰਿੰਦਰ ਨੂੰ ਇੱਕ ਲਾਲ ਚੂੜੀ ਦੀ ਜੋੜੀ ਤੋਹਫੇ ਵਜੋਂ ਦਿੱਤੀ ਅਤੇ ਉਸ ਦਿਨ ਤੋਂ ਉਹ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗੇ। ਸੁਰਿੰਦਰ ਨੇ ਆਪਣੇ ਪਿਆਰ ਦੀ ਗੱਲ ਆਪਣੀ ਮਾਂ ਕੁਲਵੰਤ ਕੌਰ ਨੂੰ ਦੱਸਣ ਦੀ ਕੋਸ਼ਿਸ਼ ਕੀਤੀ। "ਮੰਮੀ, ਮੈਂ ਜਸਪਾਲ ਨਾਲ ਸ਼ਾਦੀ ਨਹੀਂ ਕਰਨਾ ਚਾਹੁੰਦੀ, ਮੈਂ ਤਾਂ ਰਵਿੰਦਰ ਨੂੰ ਪਿਆਰ ਕਰਦੀ ਹਾਂ," ਸੁਰਿੰਦਰ ਨੇ ਇੱਕ ਦਿਨ ਹੌਲੀ ਜਿਹੀ ਕਿਹਾ। ਪਰ ਕੁਲਵੰਤ ਕੌਰ ਨੂੰ ਇਹ ਗੱਲ ਸੁਣ ਕੇ ਬੜਾ ਗੁੱਸਾ ਆਇਆ। "ਉਹ ਸੁਰਿੰਦਰ, ਤੂੰ ਪਾਗਲ ਹੋ ਗਈ ਹੈ? ਰਵਿੰਦਰ ਇੱਕ ਗਰੀਬ ਘਰ ਦਾ ਮੁੰਡਾ ਹੈ, ਉਹ ਤੈਨੂੰ ਕਿਵੇਂ ਸੁਖੀ ਰੱਖੇਗਾ? ਜਸਪਾਲ ਨੰਬਰਦਾਰਾਂ ਦਾ ਪੁੱਤ ਹੈ, ਉਹ ਤੈਨੂੰ ਸਾਰੇ ਸੁੱਖ ਦੇਵੇਗਾ, ਸਾਰੀ ਉਮਰ ਕੋਈ ਕਮੀ ਨਹੀਂ ਆਣ ਦੇਣੀ, ਸਾਡੇ ਪਿੰਡ ਦੇ ਵਿੱਚ ਇੱਜ਼ਤ ਵੀ ਵਧੇਗੀ," ਕੁਲਵੰਤ ਕੌਰ ਨੇ ਬੜੇ ਸਖਤ ਅੰਦਾਜ਼ ਦੇ ਵਿੱਚ ਕਿਹਾ। ਗੁਰਮੀਤ ਸਿੰਘ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਸਨੇ ਵੀ ਸੁਰਿੰਦਰ ਨੂੰ ਸਖਤੀ ਨਾਲ ਸਮਝਾਇਆ, "ਬੇਟੀ, ਅਸੀਂ ਤੇਰੇ ਲਈ ਸਭ ਤੋਂ ਵਧੀਆ ਰਿਸ਼ਤਾ ਚੁਣਿਆ ਹੈ। ਸਾਰੀ ਉਮਰ ਤੇਰੀਆਂ ਕੱਲੀ ਕੱਲੀ ਖਵਾਹਿਸ਼ਾਂ ਪੂਰੀ ਕੀਤੀਆਂ, ਤੈਨੂੰ ਆਪਣੇ ਪੁੱਤਰ ਤੋਂ ਵੱਧ ਕੇ ਪਿਆਰ ਦਿੱਤਾ ਅਤੇ ਅੱਜ ਸਾਡੀ ਨੱਕ ਨਾ ਵਢਾ, ਚੁੱਪਚਾਪ ਸਾਡੀ ਗੱਲ ਮੰਨ ਲੈ, ਅਸੀਂ ਤੇਰਾ ਬੁਰਾ ਨਹੀਂ ਚਾਹੁੰਦੇ। ਰਵਿੰਦਰ ਨਾਲ ਤੇਰਾ ਕੋਈ ਭਵਿੱਖ ਨਹੀਂ ਹੈ। ਤੂੰ ਇਹ ਸੋਚ ਵੀ ਨਾ ਕਿ ਅਸੀਂ ਇਸ ਗੱਲ ਨੂੰ ਮੰਨ ਜਾਵਾਂਗੇ। ਗੁਰਮੀਤ ਸਿੰਘ ਨੇ ਬੜੇ ਗੁੱਸੇ ਦੇ ਵਿੱਚ ਕਿਹਾ। ਸੁਰਿੰਦਰ ਕੌਰ ਦਾ ਦਿਲ ਟੁੱਟ ਗਿਆ। ਉਸਨੇ ਮਨਜੀਤ ਨੂੰ ਆਪਣੀ ਸਾਰੀ ਗੱਲ ਦੱਸੀ। ਮਿੰਨੀ, ਤੈਨੂੰ ਪਤਾ ਹੈ ਮੈਂ ਰਵਿੰਦਰ ਨੂੰ ਪਿਆਰ ਕਰਦੀ ਹਾਂ, ਪਰ ਮੰਮੀ ਪਾਪਾ ਮੇਰੀ ਗੱਲ ਨਹੀਂ ਮੰਨ ਰਹੇ। ਮੈਂ ਇਹ ਸ਼ਾਦੀ ਨਹੀਂ ਕਰ ਸਕਦੀ। ਸੁਰਿੰਦਰ ਨੇ ਰੋਂਦੇ ਰੋਂਦੇ ਕਿਹਾ। ਮਨਜੀਤ ਨੇ ਵੀ ਉਸ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ। ਦੀਦੀ, ਇਸ ਵਾਰ ਤੂੰ ਗਲਤ ਹੈ, ਤੈਨੂੰ ਮੰਮੀ ਪਾਪਾ ਦੀ ਗੱਲ ਮੰਨਣੀ ਚਾਹੀਦੀ ਹੈ। ਸ਼ਾਇਦ ਤੂੰ ਵੀ ਸਮਝ ਜਾਵੇਂ, ਸ਼ਾਇਦ ਇਸ ਦੇ ਵਿੱਚ ਤੇਰੀ ਭਲਾਈ ਹੋਵੇ, ਪਰ ਜਿਹੜੀ ਤੂੰ ਆਪ ਕਰ ਰਹੀ ਹੈ ਇਹ ਬਿਲਕੁਲ ਗਲਤ ਗੱਲ ਹੈ। ਇਸ ਤਰ੍ਹਾਂ ਸੁਰਿੰਦਰ ਦੀ ਗੱਲ ਨਾ ਮੰਨੀ ਗਈ। ਸ਼ਾਦੀ ਦੀ ਤਾਰੀਖ ਨੇੜੇ ਆ ਗਈ। ਸੁਰਿੰਦਰ ਦੇ ਦਿਲ ਵਿੱਚ ਇੱਕ ਤੂਫਾਨ ਉੱਠ ਰਿਹਾ ਸੀ। ਉਸ ਨੂੰ ਲੱਗਦਾ ਸੀ ਕਿ ਜੇ ਉਸਨੇ ਜਸਪਾਲ ਨਾਲ ਸ਼ਾਦੀ ਕਰ ਲਈ ਤਾਂ ਉਸ ਦੀ ਜ਼ਿੰਦਗੀ ਇੱਕ ਜੇਲ੍ਹ ਦੇ ਵਿੱਚ ਬਦਲ ਜਾਵੇਗੀ। ਉਸ ਨੂੰ ਲੱਗਦਾ ਸੀ ਕਿ ਸਾਰੇ ਘਰ ਦੇ ਮੇਰੇ ਦੁਸ਼ਮਣ ਹਨ ਅਤੇ ਮੈਨੂੰ ਧੱਕੇ ਨਾਲ ਨਰਕ ਦੇ ਵਿੱਚ ਘੱਲ ਰਹੇ ਹਨ। ਇੱਕ ਰਾਤ ਜਦੋਂ ਸਾਰੇ ਸੌ ਰਹੇ ਸਨ, ਸੁਰਿੰਦਰ ਨੇ ਇੱਕ ਫੈਸਲਾ ਲਿਆ। ਉਸਨੇ ਆਪਣਾ ਛੋਟਾ ਜਿਹਾ ਥੈਲਾ ਚੁੱਕਿਆ ਅਤੇ ਇੱਕ ਚਿੱਠੀ ਲਿਖੀ। ਚਿੱਠੀ ਦੇ ਵਿੱਚ ਉਸਨੇ ਲਿਖਿਆ, ਮੰਮੀ ਪਾਪਾ, ਮਿੰਨੀ, ਮੈਂ ਜਾ ਰਹੀ ਹਾਂ। ਮੈਂ ਜਸਪਾਲ ਨਾਲ ਸ਼ਾਦੀ ਨਹੀਂ ਕਰ ਸਕਦੀ। ਮੈਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀਣਾ ਚਾਹੁੰਦੀ ਹਾਂ। ਮੈਨੂੰ ਮਾਫ ਕਰ ਦਿਓ। ਤੁਹਾਡੇ ਸਾਰਿਆਂ ਦੇ ਪਿਆਰ ਲਈ ਬਹੁਤ ਬਹੁਤ ਧੰਨਵਾਦ। ਉਸ ਰਾਤ ਸੁਰਿੰਦਰ ਘਰੋਂ ਭੱਜ ਗਈ। ਉਹ ਰਵਿੰਦਰ ਨਾਲ ਮਿਲੀ ਅਤੇ ਦੋਵੇਂ ਅੰਮ੍ਰਿਤਸਰ ਦੇ ਲਈ ਨਿਕਲ ਪਏ। ਸੁਰਿੰਦਰ ਨੂੰ ਲੱਗਦਾ ਸੀ ਕਿ ਉਹ ਆਪਣੇ ਪਿਆਰ ਨਾਲ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰੇਗੀ, ਲੇਕਿਨ ਉਸ ਨੂੰ ਨਹੀਂ ਪਤਾ ਸੀ ਉਸ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਉਣ ਵਾਲਾ ਸੀ ਜਿਸ ਨੇ ਉਸ ਦੇ ਸਾਰੇ ਸੁਪਨੇ ਚਕਨਾਚੂਰ ਕਰ ਦੇਣੇ ਸੀ। ਜਦੋਂ ਸੁਰਿੰਦਰ ਅਤੇ ਰਵਿੰਦਰ ਅੰਮ੍ਰਿਤਸਰ ਪਹੁੰਚੇ ਤਾਂ ਸ਼ੁਰੂਆਤ ਦੇ ਵਿੱਚ ਸਭ ਕੁਝ ਠੀਕ ਹੋਇਆ। ਰਵਿੰਦਰ ਨੇ ਸੁਰਿੰਦਰ ਨੂੰ ਇੱਕ ਛੋਟੇ ਜਿਹੇ ਕਿਰਾਏ ਦੇ ਕਮਰੇ ਵਿੱਚ ਰੱਖਿਆ। ਉਹ ਦੋਵੇਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਦੇ ਸੁਪਨੇ ਦੇਖ ਰਹੇ ਸਨ। ਦੋਵਾਂ ਨੇ ਕੋਰਟ ਦੇ ਵਿੱਚ ਜਾ ਕੇ ਵਿਆਹ ਕਰ ਲਿਆ। ਰਵਿੰਦਰ ਨੇ ਸੁਰਿੰਦਰ ਨੂੰ ਕਿਹਾ, ਸੁਰਿੰਦਰ, ਮੈਂ ਇੱਕ ਚੰਗੀ ਨੌਕਰੀ ਲੱਭ ਲਵਾਂਗਾ, ਅਸੀਂ ਇੱਕ ਖੁਸ਼ਹਾਲ ਜ਼ਿੰਦਗੀ ਜੀਵਾਂਗੇ। ਸੁਰਿੰਦਰ ਨੇ ਉਸ ਦੀ ਗੱਲ ਤੇ ਭਰੋਸਾ ਕਰ ਲਿਆ, ਪਰ ਕੁਝ ਦਿਨਾਂ ਬਾਅਦ ਰਵਿੰਦਰ ਦਾ ਵਿਵਹਾਰ ਬਦਲਣ ਲੱਗਿਆ। ਅਕਸਰ ਹੀ ਸੁਰਿੰਦਰ ਨਾਲ ਗੁੱਸੇ ਦੇ ਵਿੱਚ ਗੱਲ ਕਰਦਾ, ਮੈਨੂੰ ਨੌਕਰੀ ਨਹੀਂ ਮਿਲ ਰਹੀ, ਤੂੰ ਸਾਰਾ ਦਿਨ ਘਰ ਦੇ ਵਿੱਚ ਬੈਠੀ ਰਹਿੰਦੀ ਹੈ, ਕੋਈ ਕੰਮ ਕਿਉਂ ਨਹੀਂ ਕਰ ਲੈਂਦੀ? ਘਰੇ ਵਿਹਲੇ ਬੈਠੇ ਨਾਲ ਘਰ ਥੋੜ੍ਹੀ ਚੱਲਦੇ ਹਨ, ਕੋਈ ਕੰਮ ਕਰਨਾ ਪੈਂਦਾ ਹੈ। ਮੇਰੇ ਕੋਲ ਕੋਈ ਨੌਕਰੀ ਨਹੀਂ ਹੈ, ਤੂੰ ਤਾਂ ਕੁਝ ਕਰ। ਰਵਿੰਦਰ ਨੇ ਇੱਕ ਦਿਨ ਗੁੱਸੇ ਦੇ ਵਿੱਚ ਕਿਹਾ। ਸੁਰਿੰਦਰ ਨੇ ਹੌਲੀ-ਹੌਲੀ ਕਿਹਾ, ਮੈਂ ਵੀ ਕੰਮ ਕਰਨ ਲਈ ਤਿਆਰ ਹਾਂ, ਪਰ ਮੈਨੂੰ ਤਾਂ ਇੱਥੇ ਕੁਝ ਪਤਾ ਹੀ ਨਹੀਂ, ਤੂੰ ਮੇਰੀ ਮਦਦ ਕਰ। ਪਰ ਰਵਿੰਦਰ ਨੇ ਉਸ ਦੀ ਗੱਲ ਨੂੰ ਨਜ਼ਰਅੰਦਾਜ਼ ਕੀਤਾ। ਇੱਕ ਦਿਨ ਰਵਿੰਦਰ ਨੇ ਸੁਰਿੰਦਰ ਨੂੰ ਕਿਹਾ, ਮੈਂ ਇੱਕ ਨੌਕਰੀ ਦਾ ਪਤਾ ਲਗਾ ਲਿਆ ਹੈ, ਪਰ ਇਸ ਲਈ ਸਾਨੂੰ ਦਿੱਲੀ ਜਾਣਾ ਪਵੇਗਾ। ਸੁਰਿੰਦਰ ਨੂੰ ਥੋੜਾ ਡਰ ਲੱਗਿਆ, ਪਰ ਉਸਨੇ ਰਵਿੰਦਰ ਦੀ ਗੱਲ ਮੰਨ ਲਈ। ਆਖਿਰਕਾਰ ਵਿਚਾਰੀ ਕਰਦੀ ਤਾਂ ਕਰਦੀ ਕੀ? ਉਹ ਦੋਵੇਂ ਦਿੱਲੀ ਵਾਸਤੇ ਨਿਕਲ ਪਏ। ਜਦੋਂ ਦੋਵੇਂ ਦਿੱਲੀ ਪਹੁੰਚੇ ਨਾ, ਤਾਂ ਰਵਿੰਦਰ ਨੇ ਸੁਰਿੰਦਰ ਨੂੰ ਇੱਕ ਛੋਟੀ ਜਿਹੀ ਗਲੀ ਵਿੱਚ ਲਿਜਾ ਕੇ ਇੱਕ ਅਜਿਹੀ ਜਗ੍ਹਾ ਤੇ ਰੋਕਿਆ ਜਿੱਥੇ ਚਾਰੇ ਪਾਸੇ ਹਨੇਰਾ ਸੀ। ਸੁਰਿੰਦਰ ਨੂੰ ਡਰ ਲੱਗਣ ਲੱਗਿਆ। ਰਵਿੰਦਰ, ਇਹ ਕਿਹੜੀ ਜਗ੍ਹਾ ਹੈ? ਇੱਥੇ ਇੰਨਾ ਹਨੇਰਾ ਕਿਉਂ ਹੈ? ਸੁਰਿੰਦਰ ਨੇ ਡਰਦੇ ਡਰਦੇ ਪੁੱਛਿਆ। ਰਵਿੰਦਰ ਨੇ ਉਸ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ।
ਉਸਨੇ ਸੁਰਿੰਦਰ ਦਾ ਹੱਥ ਫੜ ਕੇ ਉਸ ਨੂੰ ਇੱਕ ਘਰ ਦੇ ਅੰਦਰ ਲੈ ਗਿਆ। ਉੱਥੇ ਕੁਝ ਔਰਤਾਂ ਬੈਠੀਆਂ ਸਨ ਜਿਹੜੀਆਂ ਡਰੀਆਂ ਹੋਈਆਂ ਲੱਗ ਰਹੀਆਂ ਸਨ। ਸੁਰਿੰਦਰ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਕੀ ਹੋ ਰਿਹਾ ਹੈ। ਉਸ ਵੇਲੇ ਇੱਕ ਆਦਮੀ ਉਸ ਘਰ ਦੇ ਵਿੱਚ ਦਾਖਲ ਹੋਇਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। "ਰਵਿੰਦਰ, ਇਹ ਕੌਣ ਲੈ ਆਇਆ ਹੈ?" ਉਸ ਆਦਮੀ ਨੇ ਪੁੱਛਿਆ। "ਇਹ ਸੁਰਿੰਦਰ ਹੈ, ਇਹ ਬਹੁਤ ਕੰਮ ਦੀ ਚੀਜ਼ ਹੈ, ਇਸ ਨੂੰ ਤਿਆਰ ਕਰ ਲਓ," ਰਵਿੰਦਰ ਨੇ ਠੰਡੀ ਆਵਾਜ਼ ਵਿੱਚ ਕਿਹਾ। ਸੁਰਿੰਦਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਣ ਲੱਗੀ। ਉਸ ਨੂੰ ਸਮਝ ਆ ਗਈ ਸੀ ਕਿ ਰਵਿੰਦਰ ਨੇ ਉਸ ਨੂੰ ਧੋਖਾ ਦਿੱਤਾ ਹੈ, ਉਸ ਨੂੰ ਇੱਕ ਗੰਦੇ ਕੰਮ ਵਿੱਚ ਧੱਕ ਗਿਆ ਸੀ। "ਰਵਿੰਦਰ, ਤੂੰ ਮੇਰੇ ਨਾਲ ਆਹ ਕੀ ਕੀਤਾ? ਮੈਂ ਤਾਂ ਤੈਨੂੰ ਪਿਆਰ ਕੀਤਾ ਸੀ। ਮੈਂ ਤੇਰੇ ਪਿੱਛੇ ਆਪਣੇ ਘਰ ਦੇ ਛੱਡ ਦਿੱਤੇ, ਆਪਣਾ ਸੱਕਾ ਭਰਾ ਛੱਡ ਦਿੱਤਾ, ਉਹ ਮਾਪੇ ਜਿਨ੍ਹਾਂ ਨੇ ਮੈਨੂੰ ਬਚਪਨ ਤੋਂ ਪਿਆਰ ਦਿੱਤਾ, ਉਹਨਾਂ ਨੂੰ ਮੈਂ ਛੱਡ ਆਈ। ਤੂੰ ਮੇਰੇ ਨਾਲ ਧੋਖਾ ਕੀਤਾ ਹੈ," ਸੁਰਿੰਦਰ ਨੇ ਰੋਂਦੇ ਰੋਂਦੇ ਕਿਹਾ। ਪਰ ਰਵਿੰਦਰ ਨੇ ਉਸ ਦੀ ਗੱਲ ਨੂੰ ਨਜ਼ਰਅੰਦਾਜ਼ ਕੀਤਾ। "ਤੇਰੇ ਪਿਆਰ ਨਾਲ ਮੇਰਾ ਪੇਟ ਨਹੀਂ ਭਰਦਾ। ਮੈਂ ਤੈਨੂੰ ਇੱਥੇ ਵੇਚ ਦਿੱਤਾ ਹੈ, ਹੁਣ ਇਹ ਤੇਰਾ ਨਵਾਂ ਘਰ ਹੈ," ਰਵਿੰਦਰ ਨੇ ਬੇਰਹਿਮੀ ਨਾਲ ਕਿਹਾ ਅਤੇ ਉਹ ਉੱਥੋਂ ਚਲਾ ਗਿਆ। ਸੁਰਿੰਦਰ ਦੀ ਜ਼ਿੰਦਗੀ ਉਸ ਦਿਨ ਤੋਂ ਇੱਕ ਜਿਉਂਦੀ ਲਾਸ਼ ਵਿੱਚ ਬਦਲ ਗਈ। ਉਸ ਨੂੰ ਇੱਕ ਅਜਿਹੀ ਦੁਨੀਆ ਵਿੱਚ ਧੱਕ ਦਿੱਤਾ ਗਿਆ ਜਿੱਥੇ ਨਾ ਪਿਆਰ ਸੀ, ਨਾ ਇੱਜ਼ਤ ਅਤੇ ਨਾ ਕੋਈ ਉਮੀਦ। ਉਸ ਘਰ ਦੇ ਵਿੱਚ ਜਿਸ ਨੂੰ ਰਵਿੰਦਰ ਨੇ ਨਵਾਂ ਘਰ ਕਿਹਾ ਸੀ, ਸੁਰਿੰਦਰ ਨੂੰ ਜ਼ਬਰਦਸਤੀ ਗਲਤ ਕੰਮ ਵਿੱਚ ਧੱਕਿਆ ਗਿਆ। ਉਹ ਰੋਜ਼ ਰੋਂਦੀ, ਚੀਕਦੀ ਅਤੇ ਆਪਣੇ ਪਰਿਵਾਰ ਨੂੰ ਯਾਦ ਕਰਦੀ, "ਮੰਮੀ, ਪਾਪਾ, ਮਿੰਨੀ, ਮੈਂ ਇੱਥੇ ਤੜਪ ਰਹੀ ਹਾਂ, ਮੈਨੂੰ ਬਚਾ ਲਵੋ।" ਉਹ ਰੋਜ਼ ਰਾਤ ਆਪਣੇ ਸਿਰਹਾਣੇ ਨੂੰ ਗਲੇ ਲਗਾ ਕੇ ਰੋਂਦੀ, ਪਰ ਉਸ ਦੀ ਆਵਾਜ਼ ਨੂੰ ਸੁਣਨ ਵਾਲਾ ਉੱਥੇ ਕੋਈ ਨਹੀਂ ਸੀ। ਉਸ ਘਰ ਦਾ ਮਾਲਕ ਰਾਜੇਸ਼ ਇੱਕ ਬੇਰਹਿਮ ਆਦਮੀ ਸੀ। ਉਸ ਦੀਆਂ ਅੱਖਾਂ ਵਿੱਚ ਨਾ ਕੋਈ ਰਹਿਮ ਸੀ, ਨਾ ਕੋਈ ਇਨਸਾਨੀਅਤ। ਜੇ ਸੁਰਿੰਦਰ ਜਾਂ ਕੋਈ ਹੋਰ ਔਰਤ ਕੰਮ ਕਰਨ ਤੋਂ ਇਨਕਾਰ ਕਰਦੀ ਤਾਂ ਉਹ ਉਹਨਾਂ ਨੂੰ ਮਾਰਦਾ, ਭੁੱਖਾ ਰੱਖਦਾ ਅਤੇ ਤਸੀਹੇ ਦਿੰਦਾ। ਸੁਰਿੰਦਰ ਦੀ ਜ਼ਿੰਦਗੀ ਇੱਕ ਨਰਕ ਬਣ ਗਈ। ਉਸ ਦੇ ਸਰੀਰ ਤੇ ਮਾਰ ਦੇ ਨਿਸ਼ਾਨ ਸਨ ਅਤੇ ਉਸ ਦੀ ਰੂਹ ਰੋਜ਼ ਮਰਦੀ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਮੈਂ ਘਰੋਂ ਹੀ ਕਿਉਂ ਭੱਜੀ? ਜੇਕਰ ਮੈਂ ਆਪਣੇ ਮੰਮੀ ਪਾਪਾ ਦੀ ਗੱਲ ਮੰਨ ਲਈ ਹੁੰਦੀ ਤਾਂ ਅੱਜ ਮੇਰੇ ਆਹ ਹਾਲਾਤ ਨਾ ਹੁੰਦੇ, ਉਹ ਰੋਜ਼ ਸੋਚਦੀ। ਕਈ ਸਾਲ ਐਸੇ ਨਰਕ ਦੇ ਵਿੱਚ ਬੀਤ ਗਏ। ਸੁਰਿੰਦਰ ਦੀ ਸਿਹਤ ਖਰਾਬ ਹੋਣ ਲੱਗੀ। ਉਸ ਦਾ ਚਿਹਰਾ ਪੀਲਾ ਪੈ ਚੁੱਕਿਆ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਉਹ ਚਮਕ ਖਤਮ ਹੋ ਗਈ ਜਿਸ ਨੂੰ ਵੇਖ ਕੇ ਪਿੰਡ ਦੇ ਲੋਕ ਉਸ ਨੂੰ ਚੰਨ ਵਰਗੀ ਕੁੜੀ ਕਹਿੰਦੇ ਸਨ। ਇੱਕ ਦਿਨ ਰਾਜੇਸ਼ ਨੇ ਸੁਰਿੰਦਰ ਨੂੰ ਘਰ ਵਿੱਚੋਂ ਕੱਢ ਦਿੱਤਾ। "ਤੂੰ ਹੁਣ ਕੰਮ ਦੀ ਨਹੀਂ ਰਹੀ, ਜਾ ਇੱਥੋਂ ਨਿਕਲ ਜਾ," ਉਸਨੇ ਬੇਰਹਿਮੀ ਨਾਲ ਕਿਹਾ। ਸੁਰਿੰਦਰ ਦੇ ਕੋਲ ਨਾ ਕੋਈ ਪੈਸੇ ਸਨ, ਨਾ ਕੋਈ ਜਗ੍ਹਾ। ਉਸਨੇ ਸੋਚਿਆ ਕਿ ਉਹ ਆਪਣੇ ਪਿੰਡ ਵਾਪਸ ਜਾਵੇਗੀ, ਪਰ ਉਸ ਨੂੰ ਡਰ ਸੀ, ਮੰਮੀ ਪਾਪਾ ਮੈਨੂੰ ਕਦੇ ਮਾਫ਼ ਨਹੀਂ ਕਰਨਗੇ, ਪਿੰਡ ਦੇ ਵਿੱਚ ਸਾਡੀ ਇੱਜ਼ਤ ਹੋਰ ਖਰਾਬ ਹੋ ਜਾਵੇਗੀ, ਉਹ ਸੋਚਦੀ। ਆਖਿਰਕਾਰ ਸੁਰਿੰਦਰ ਅੰਮ੍ਰਿਤਸਰ ਤਾਂ ਵਾਪਸ ਆ ਗਈ। ਉਸ ਨੂੰ ਲੱਗਿਆ ਕਿ ਉਹ ਆਪਣੇ ਪਰਿਵਾਰ ਨੂੰ ਦੂਰੋਂ ਹੀ ਵੇਖ ਲਵੇਗੀ, ਪਰ ਘਰ ਜਾਣ ਦੀ ਹਿੰਮਤ ਨਹੀਂ ਸੀ। ਉਸਨੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਭੀਖ ਮੰਗਣੀ ਸ਼ੁਰੂ ਕਰ ਦਿੱਤੀ। ਰੋਜ਼ ਸਵੇਰੇ ਸਟੇਸ਼ਨ ਤੇ ਜਾਂਦੀ ਅਤੇ ਲੋਕਾਂ ਅੱਗੇ ਹੱਥ ਫੈਲਾਉਂਦੀ, "ਰੱਬ ਦੇ ਨਾਮ ਤੇ ਕੁਝ ਦੇ ਦਿਓ," ਰੋਜ਼ ਇਹੀ ਆਵਾਜ਼ ਲਾਉਂਦੀ। ਉਸ ਦੀ ਜ਼ਿੰਦਗੀ ਦੇ ਵਿੱਚ ਹੁਣ ਕੋਈ ਉਮੀਦ ਨਹੀਂ ਸੀ। ਉਸ ਦੇ ਘਰੋਂ ਭੱਜਣ ਤੋਂ ਅੱਠ ਸਾਲ ਬੀਤ ਚੁੱਕੇ ਸਨ। ਸੁਰਿੰਦਰ ਦੀ ਜ਼ਿੰਦਗੀ ਭੀਖ ਮੰਗਦਾ ਹੀ ਬੀਤ ਰਹੀ ਸੀ। ਇਸ ਦੌਰਾਨ ਮਨਜੀਤ ਵੱਡਾ ਹੋ ਗਿਆ। ਉਸਨੇ ਆਪਣੇ ਸੁਪਨੇ ਨੂੰ ਸੱਚ ਕਰ ਦਿਖਾਇਆ। ਉਹ ਸਿੱਖ ਰੈਜੀਮੈਂਟ ਦਾ ਇੱਕ ਜਵਾਨ ਬਣ ਗਿਆ। ਉਸ ਨੂੰ ਆਪਣੀ ਭੈਣ ਦੀ ਯਾਦ ਰੋਜ਼ ਸਤਾਉਂਦੀ। ਜਦੋਂ ਸੁਰਿੰਦਰ ਘਰੋਂ ਭੱਜੀ ਸੀ ਤਾਂ ਮਨਜੀਤ ਸਿਰਫ ਸੋਲਾਂ ਸਾਲ ਦਾ ਸੀ। ਉਸਨੇ ਸੁਰਿੰਦਰ ਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ। ਫੌਜ ਦੀ ਟ੍ਰੇਨਿੰਗ ਦੌਰਾਨ ਵੀ ਹਰ ਸ਼ਹਿਰ ਦੇ ਵਿੱਚ ਜਿੱਥੇ ਉਸ ਦੀ ਡਿਊਟੀ ਲੱਗਦੀ, ਸੁਰਿੰਦਰ ਦਾ ਪਤਾ ਲੱਭਦਾ, ਪਰ ਉਸ ਨੂੰ ਕੋਈ ਵੀ ਸੁਰਾਗ ਨਾ ਮਿਲਿਆ। ਐਸੇ ਤਰ੍ਹਾਂ ਸਮਾਂ ਬੀਤਦਾ ਹੈ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਉਸ ਦੀ ਪੋਸਟਿੰਗ ਹੁੰਦੀ ਹੈ। ਹੌਲੀ-ਹੌਲੀ ਕਰਦਿਆਂ ਆਪਣੇ ਘਰ ਦੇ ਵਿੱਚ ਵੀ ਛੁੱਟੀ ਤੇ ਆਇਆ ਕਰਦਾ ਹੈ। ਮਾਤਾ ਦੀ ਸਿਹਤ ਖਰਾਬ ਰਹਿੰਦੀ ਹੈ। ਪਿਤਾ ਜੀ ਵੀ ਆਪਣੇ ਕੰਮਾਂ ਕਾਰਾਂ ਦੇ ਵਿੱਚ ਵਿਅਸਤ ਹਨ। ਜਿਉਂਦੀ ਲਾਸ਼ ਤਰ੍ਹਾਂ ਸਾਰੇ ਪਾਸੇ ਘੁੰਮਦੇ ਹਨ। ਧੀ ਦਾ ਦਰਦ ਉਹਨਾਂ ਨੂੰ ਅੰਦਰੋਂ ਖਾ ਗਿਆ ਹੈ। ਨਾ ਤਾਂ ਮਾਤਾ ਹੁਣ ਹੱਸ ਕੇ ਬੋਲਦੀ ਹੈ, ਨਾ ਹੀ ਪਿਓ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਘਟਨਾ ਕਿਸੇ ਨਾਲ ਵਾਪਰ ਜਾਵੇ, ਕਈ ਸਾਲ ਲੱਗ ਜਾਂਦੇ ਹਨ ਉਸ ਘਟਨਾ ਨੂੰ ਮਨ ਤੋਂ ਭੁਲਾਉਣ ਨੂੰ। ਆਖਿਰਕਾਰ ਭੁੱਲ ਵੀ ਕਿਵੇਂ ਸਕਦਾ ਹੈ? ਵੀਹ ਸਾਲ ਜਿਸ ਧੀ ਦੀ ਪਰਵਰਿਸ਼ ਕੀਤੀ ਹੋਵੇ, ਜਿਸ ਨੂੰ ਲਾਡਾਂ ਪਿਆਰਾਂ ਨਾਲ ਪਾਲਿਆ ਹੋਵੇ, ਉਹੀ ਜਦੋਂ ਇਸ ਤਰ੍ਹਾਂ ਧੋਖਾ ਦੇ ਜਾਵੇ, ਕਿਹੜਾ ਮਾਂ-ਬਾਪ ਹੈ ਜੋ ਕਿ ਇਸ ਸੱਟ ਨੂੰ ਸੌਖੇ ਸਾਹ ਝੱਲ ਸਕਦਾ ਹੈ? ਐਵੇਂ ਹੁੰਦਾ ਹੈ। ਚਲੋ, ਮਾਤਾ ਬਿਮਾਰ ਰਹਿੰਦੀ ਹੈ। ਆਪਣੀ ਮਾਂ ਦੀ ਤਬੀਅਤ ਨੂੰ ਦੇਖਦਿਆਂ ਆਪਣੀ ਡਿਊਟੀ ਤੋਂ ਕੁਝ ਦੇਰ ਵਾਸਤੇ ਛੁੱਟੀ ਲੈਂਦਾ ਹੈ, ਲੇਕਿਨ ਸ਼ਾਇਦ ਉਸ ਦੀ ਕਿਸਮਤ ਹੈ ਜਾਂ ਫਿਰ ਉਸ ਦੇ ਲੇਖ ਹਨ ਕਿ ਉਸ ਦੀ ਛੁੱਟੀ ਅਚਾਨਕ ਕੈਂਸਲ ਹੋ ਜਾਂਦੀ ਹੈ। ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵੱਧ ਚੁੱਕਿਆ ਹੈ। ਫੌਜ ਨੂੰ ਆਪਣੇ ਸਿਪਾਹੀਆਂ ਦੀ ਜ਼ਰੂਰਤ ਹੈ ਅਤੇ ਮਨਜੀਤ ਨੂੰ ਫੋਨ ਕਰਕੇ ਉਸ ਨੂੰ ਵਾਪਸ ਡਿਊਟੀ ਤੇ ਬੁਲਾ ਲਿਆ ਜਾਂਦਾ ਹੈ। ਵਾਪਸ ਅੰਮ੍ਰਿਤਸਰ ਤੇ ਆਪਣੀ ਡਿਊਟੀ ਤੇ ਜਾਣ ਲਈ ਖੜਾ ਹੈ। ਹੱਥ ਦੇ ਵਿੱਚ ਬੈਗ ਹੈ ਅਤੇ ਸਵੇਰ ਦੇ ਦਸ ਵਜੇ ਦਾ ਸਮਾਂ ਹੈ। ਅੱਗੇ ਵਧਦਾ ਹੈ ਅਤੇ ਬ੍ਰਿਜ ਦੇ ਉੱਪਰ ਜਿਵੇਂ ਹੀ ਆਪਣੀ ਭੈਣ ਨੂੰ ਭੀਖ ਮੰਗਦਾ ਦੇਖਿਆ, ਉਸ ਦੀ ਹੈਰਾਨੀ ਦਾ ਟਿਕਾਣਾ ਨਹੀਂ ਸੀ। ਉਧਰੋਂ ਸੁਰਿੰਦਰ ਨੇ ਵੀ ਜਿਵੇਂ ਹੀ ਸਿਰ ਉਠਾ ਕੇ ਮਨਜੀਤ ਵੱਲ ਦੇਖਿਆ, ਉਸ ਦੀਆਂ ਅੱਖਾਂ ਹੈਰਾਨ ਰਹਿ ਗਈਆਂ। "ਤੂੰ ਮਿੰਨੀ ਹੈ?" ਉਸਨੇ ਕੰਬਦੀ ਆਵਾਜ਼ ਦੇ ਵਿੱਚ ਪੁੱਛਿਆ। ਮਨਜੀਤ ਨੇ ਆਪਣਾ ਬੈਗ ਜ਼ਮੀਨ ਤੇ ਸੁੱਟ ਦਿੱਤਾ ਅਤੇ ਸੁਰਿੰਦਰ ਨੂੰ ਗਲੇ ਨਾਲ ਲਗਾ ਲਿਆ। "ਮੇਰੀ ਦੀਦੀ, ਤੂੰ ਕਿੱਥੇ ਸੀ? ਅਸੀਂ ਤੈਨੂੰ ਸਾਲਾਂ ਤੋਂ ਲੱਭ ਰਹੇ ਸੀ, ਤੇਰੀ ਕੋਈ ਖਬਰ ਨਹੀਂ ਸੀ। ਇੱਕ ਫੋਨ ਤਾਂ ਕਰ ਦਿੰਦੀ। ਮੰਮੀ ਪਾਪਾ ਰੋਜ਼ ਤੇਰੀ ਉਡੀਕ ਕਰਦੇ ਰਹੇ, ਤੇਰਾ ਖੁੱਲੇ ਦਿਲ ਨਾਲ ਇੰਤਜ਼ਾਰ ਸੀ।" ਮਨਜੀਤ ਨੇ ਰੋਂਦੇ ਰੋਂਦੇ ਕਿਹਾ। ਸੁਰਿੰਦਰ ਵੀ ਰੋਣ ਲੱਗੀ। "ਮਿੰਨੀ, ਮੈਂ ਬਹੁਤ ਗਲਤੀ ਕਰ ਦਿੱਤੀ। ਮੈਂ ਘਰੋਂ ਭੱਜ ਗਈ। ਮੈਨੂੰ ਇੱਕ ਗੰਦੇ ਕੰਮ ਵਿੱਚ ਧੱਕਾ ਦਿੱਤਾ ਗਿਆ। ਮੇਰੀ ਜ਼ਿੰਦਗੀ ਨਰਕ ਬਣ ਗਈ।" ਸੁਰਿੰਦਰ ਨੇ ਹਿਚਕੀਆਂ ਭਰਦੇ ਹੋਏ ਕਿਹਾ। ਮਨਜੀਤ ਨੇ ਵੀ ਸੁਰਿੰਦਰ ਦੀ ਪੂਰੀ ਕਹਾਣੀ ਸੁਣੀ। ਉਸ ਦਾ ਗੁੱਸਾ ਵੱਧਦਾ ਜਾ ਰਿਹਾ ਸੀ। "ਉਸ ਰਵਿੰਦਰ ਨੂੰ ਮੈਂ ਨਹੀਂ ਛੱਡਾਂਗਾ। ਉਸਨੇ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ।" ਮਨਜੀਤ ਨੇ ਆਪਣੇ ਮੁੱਕੇ ਨੂੰ ਤਾਕਤ ਨਾਲ ਭੀਂਚ ਲਿਆ। ਮਨਜੀਤ ਨੇ ਫੈਸਲਾ ਲਿਆ ਕਿ ਉਹ ਆਪਣੀ ਡਿਊਟੀ ਨੂੰ ਇੱਕ ਪਾਸੇ ਰੱਖ ਕੇ ਪਹਿਲਾਂ ਸੁਰਿੰਦਰ ਨੂੰ ਘਰ ਲੈ ਕੇ ਜਾਵੇਗਾ। ਉਸ ਨੇ ਆਪਣੇ ਵੱਡੇ ਅਫਸਰ ਨੂੰ ਫੋਨ ਕੀਤਾ ਅਤੇ ਆਪਣੀ ਐਮਰਜੈਂਸੀ ਸਮਝਾਈ। ਐਮਰਜੈਂਸੀ ਦੀ ਛੁੱਟੀ ਅਰਜ਼ ਕੀਤੀ। "ਸਰ, ਮੇਰੇ ਘਰ ਦੇ ਵਿੱਚ ਆ ਐਮਰਜੈਂਸੀ ਆ ਗਈ ਹੈ, ਮੈਨੂੰ ਇੱਕ ਹਫ਼ਤੇ ਦੀ ਛੁੱਟੀ ਦੇ ਦਿਓ, ਬਾਅਦ ਦੇ ਵਿੱਚ ਮੈਂ ਤੁਹਾਡੇ ਤੋਂ ਛੇ ਮਹੀਨੇ ਛੁੱਟੀ ਨਹੀਂ ਮੰਗਦਾ, ਮਨਜੀਤ ਨੇ ਫੋਨ ਤੇ ਕਿਹਾ। ਅਫਸਰ ਨੇ ਉਸ ਦੀ ਗੱਲ ਸੁਣੀ ਅਤੇ ਛੁੱਟੀ ਦੀ ਅਰਜ਼ੀ ਮਨਜ਼ੂਰ ਕਰ ਦਿੱਤੀ। ਮਨਜੀਤ ਨੇ ਸੁਰਿੰਦਰ ਦਾ ਹੱਥ ਫੜਿਆ ਅਤੇ ਕਿਹਾ, ਦੀਦੀ ਜੀ, ਤੂੰ ਹੁਣ ਇਕੱਲੀ ਨਹੀਂ ਹੈ, ਮੈਂ ਤੇਰੇ ਨਾਲ ਹਾਂ। ਅਸੀਂ ਘਰ ਜਾਵਾਂਗੇ ਅਤੇ ਮੰਮੀ ਪਾਪਾ ਨੂੰ ਸਾਰੀ ਗੱਲ ਦੱਸਾਂਗੇ। ਸੁਰਿੰਦਰ ਨੇ ਡਰਦੇ ਡਰਦੇ ਕਿਹਾ, ਪਰ ਮਿੰਨੀ, ਮੰਮੀ ਪਾਪਾ ਮੈਨੂੰ ਮਾਫ ਨਹੀਂ ਕਰਨਗੇ। ਮੈਂ ਘਰ ਦੀ ਇੱਜ਼ਤ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ। ਮਨਜੀਤ ਨੇ ਉਸ ਦੇ ਸਿਰ ਤੇ ਹੱਥ ਫੇਰਦੇ ਕਿਹਾ, ਦੀਦੀ, ਮੰਮੀ ਪਾਪਾ ਦਾ ਦਿਲ ਬਹੁਤ ਵੱਡਾ ਹੈ। ਉਹਨਾਂ ਨੇ ਤੈਨੂੰ ਪਾਲਿਆ ਹੈ, ਇੰਨੀ ਵੱਡੀ ਕੀਤਾ, ਉਹ ਤੈਨੂੰ ਜ਼ਰੂਰ ਮਾਫ ਕਰ ਦੇਣਗੇ। ਆਪਾਂ ਫਿਰ ਵੀ ਉਹਨਾਂ ਦੇ ਬੱਚੇ ਹਾਂ, ਮਾਤਾ ਪਿਤਾ ਹਨ, ਆਪੇ ਇੱਕ ਵਾਰੀ ਉਹਨਾਂ ਅੱਗੇ ਗੱਲ ਤਾਂ ਕਰਕੇ ਦੇਖੀਏ। ਪਰ ਮਨਜੀਤ ਦੇ ਦਿਲ ਵਿੱਚ ਇੱਕ ਹੋਰ ਗੱਲ ਵੀ ਸੀ। ਉਹ ਰਵਿੰਦਰ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ। ਉਸਨੇ ਆਪਣੇ ਇੱਕ ਬਚਪਨ ਦੇ ਦੋਸਤ ਅਰਜਨ ਸਿੰਘ ਨੂੰ ਫੋਨ ਕੀਤਾ। ਅਰਜਨ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਸੀ। ਅਰਜਨ, ਤੂੰ ਮੇਰੀ ਮਦਦ ਕਰੇਗਾ? ਮੈਨੂੰ ਤੇਰੀ ਮਦਦ ਦੀ ਜ਼ਰੂਰਤ ਹੈ, ਮੈਨੂੰ ਤੇਰੀ ਮਦਦ ਦੀ ਜ਼ਰੂਰਤ ਹੈ। ਮੇਰੀ ਭੈਣ ਨਾਲ ਇੱਕ ਰਵਿੰਦਰ ਨਾਮ ਦੇ ਆਦਮੀ ਨੇ ਧੋਖਾ ਕੀਤਾ। ਉਸਨੇ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕੀਤੀ। ਮੈਨੂੰ ਉਸ ਨੂੰ ਲੱਭਣਾ ਹੈ, ਮਨਜੀਤ ਨੇ ਬੜੇ ਗੁੱਸੇ ਦੇ ਵਿੱਚ ਕਿਹਾ। ਅਰਜੁਨ ਨੇ ਮਨਜੀਤ ਨੂੰ ਭਰੋਸਾ ਦਿੱਤਾ, ਮਨਜੀਤ, ਤੂੰ ਫਿਕਰ ਨਾ ਕਰ, ਮੈਂ ਉਸ ਰਵਿੰਦਰ ਨੂੰ ਜਲਦੀ ਲੱਭ ਲਵਾਂਗਾ। ਮਨਜੀਤ ਅਤੇ ਸੁਰਿੰਦਰ ਆਟੋ ਰਿਕਸ਼ਾ ਲੈ ਕੇ ਜੰਡਿਆਲੇ ਪਿੰਡ ਵਿੱਚ ਨਿਕਲ ਪਏ। ਰਾਹ ਦੇ ਵਿੱਚ ਸੁਰਿੰਦਰ ਚੁੱਪ ਸੀ। ਉਸ ਦੇ ਦਿਲ ਵਿੱਚ ਬੜਾ ਅਜੀਬ ਜਿਹਾ ਡਰ ਸੀ। ਮੰਮੀ ਪਾਪਾ ਮੈਨੂੰ ਵੇਖ ਵੀ ਸਕਣਗੇ ਜਾਂ ਨਹੀਂ, ਕਿ ਉਹ ਮੈਨੂੰ ਗਲੇ ਲਗਾਉਣਗੇ ਜਾਂ ਮੈਨੂੰ ਘਰੋਂ ਕੱਢ ਦੇਣਗੇ? ਉਹ ਮਨ ਦੇ ਵਿੱਚ ਸੋਚਦੀ ਰਹੀ। ਮਨਜੀਤ ਨੇ ਉਸ ਦਾ ਹੱਥ ਫੜਿਆ ਅਤੇ ਕਿਹਾ, ਦੀਦੀ, ਡਰ ਨਾ, ਮੈਂ ਤੇਰੇ ਨਾਲ ਹਾਂ। ਜਦੋਂ ਉਹ ਜੰਡਿਆਲੇ ਪਿੰਡ ਦੀ ਸੀਮਾ ਤੇ ਪਹੁੰਚੇ ਨਾ, ਤਾਂ ਸੁਰਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਿੰਡ ਦਾ ਉਹੀ ਪੁਰਾਣਾ ਪਿੱਪਲ ਦਾ ਰੁੱਖ, ਜਿਸ ਦੀ ਛਾਂ ਹੇਠ ਉਹ ਅਤੇ ਮਨਜੀਤ ਬਚਪਨ ਦੇ ਵਿੱਚ ਖੇਡਦੇ ਸਨ, ਅਜੇ ਵੀ ਉਸੇ ਤਰ੍ਹਾਂ ਖੜਾ ਸੀ। ਪਿੰਡ ਦੀਆਂ ਗਲੀਆਂ ਵਿੱਚ ਉਹੀ ਖੁਸ਼ਬੂ ਸੀ, ਗੋਹੇ ਦੇ ਖੇਤਾਂ ਦੀ ਅਤੇ ਘਰ ਦੀ ਰਸੋਈ ਵਿੱਚੋਂ ਆਉਂਦੀ ਮੱਕੀ ਦੀ ਰੋਟੀ ਦੀ। ਜਦੋਂ ਉਹ ਆਪਣੇ ਘਰ ਦੇ ਵਿਹੜੇ ਵਿੱਚ ਪਹੁੰਚੇ ਤਾਂ ਉੱਥੇ ਗੁਰਮੀਤ ਸਿੰਘ ਅਤੇ ਕੁਲਵੰਤ ਕੌਰ ਬੈਠੇ ਸਨ। ਕੁਲਵੰਤ ਕੌਰ ਦੀ ਸਿਹਤ ਪਿਛਲੇ ਕੁਝ ਸਾਲਾਂ ਵਿੱਚੋਂ ਖਰਾਬ ਹੋ ਗਈ ਸੀ। ਉਸ ਦੇ ਚਿਹਰੇ ਤੇ ਝੁਰੜੀਆਂ ਸਨ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ। ਉਹ ਰੋਜ਼ ਸਵੇਰੇ ਵਿਹੜੇ ਦੇ ਵਿੱਚ ਬੈਠ ਕੇ ਸੁਰਿੰਦਰ ਦੀ ਉਡੀਕ ਕਰਦੀ ਸੀ। ਗੁਰਮੀਤ ਸਿੰਘ ਵੀ ਪਹਿਲਾਂ ਤੋਂ ਬਹੁਤ ਟੁੱਟ ਚੁੱਕਿਆ ਸੀ। ਸੁਰਿੰਦਰ ਦੇ ਭੱਜ ਜਾਣ ਤੋਂ ਬਾਅਦ ਉਸਨੇ ਆਪਣੇ ਆਪ ਨੂੰ ਖੇਤਾਂ ਦੇ ਵਿੱਚ ਝੋਕ ਦਿੱਤਾ, ਪਰ ਉਸ ਦੇ ਦਿਲ ਵਿੱਚ ਇੱਕ ਵੱਡਾ ਖਾਲੀਪਨ ਸੀ। ਜਦੋਂ ਕੁਲਵੰਤ ਕੌਰ ਨੇ ਮਨਜੀਤ ਨੂੰ ਦੇਖਿਆ ਤਾਂ ਉਸਨੇ ਮੁਸਕਰਾਉਂਦਿਆਂ ਕਿਹਾ, ਮਿੰਨੀ, ਤੂੰ ਆ ਗਿਆ? ਮੈਂ ਸੋਚਿਆ ਸੀ ਤੂੰ ਤਾਂ ਜੰਮੂ ਚਲਾ ਗਿਆ ਹੋਵੇਗਾ। ਪਰ ਜਦੋਂ ਉਸ ਦੀ ਨਜ਼ਰ ਸੁਰਿੰਦਰ ਤੇ ਪਈ ਤਾਂ ਉਸ ਦੀ ਮੁਸਕਰਾਹਟ ਅਚਾਨਕ ਗਾਇਬ ਹੋ ਗਈ। ਸੁਰਿੰਦਰ, ਕੁਲਵੰਤ ਕੌਰ ਨੇ ਹੌਲੀ-ਹੌਲੀ ਕਿਹਾ। ਸੁਰਿੰਦਰ ਨੇ ਸਿਰ ਝੁਕਾ ਲਿਆ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੰਮੀ, ਮੈਂ ਹਾਂ ਸੁਰਿੰਦਰ ਹਾਂ, ਮੈਨੂੰ ਮਾਫ ਕਰ ਦਿਓ, ਸੁਰਿੰਦਰ ਨੇ ਰੋਂਦੇ ਰੋਂਦੇ ਕਿਹਾ। ਕੁਲਵੰਤ ਕੌਰ ਇੱਕ ਪਲ ਲਈ ਚੁੱਪ ਹੋ ਗਈ। ਉਸ ਦੇ ਚਿਹਰੇ ਤੇ ਗੁੱਸਾ, ਦਰਦ ਅਤੇ ਪਿਆਰ ਸਭ ਇਕੱਠੇ ਦਿਖਾਈ ਦੇ ਰਹੇ ਸਨ। ਗੁਰਮੀਤ ਸਿੰਘ ਵੀ ਉੱਠ ਕੇ ਖੜਾ ਹੋ ਗਿਆ। ਸੁਰਿੰਦਰ, ਤੂੰ ਇਹ ਕੀ ਕੀਤਾ? ਤੂੰ ਸਾਡੀ ਜ਼ਿੰਦਗੀ ਨਰਕ ਬਣਾ ਦਿੱਤੀ, ਗੁਰਮੀਤ ਸਿੰਘ ਨੇ ਗੁੱਸੇ ਦੇ ਵਿੱਚ ਕਿਹਾ, ਪਰ ਕੁਲਵੰਤ ਕੌਰ ਨੇ ਉਸ ਨੂੰ ਰੋਕ ਦਿੱਤਾ। ਚੁੱਪ ਕਰ ਜਾਓ, ਇਹ ਸਾਡੀ ਧੀ ਹੈ, ਵਾਪਸ ਆ ਗਈ ਹੈ। ਜ਼ਰੂਰ ਇਸ ਨੂੰ ਬਹੁਤ ਵੱਡਾ ਦੁੱਖ ਹੋਵੇਗਾ। ਸਾਨੂੰ ਆਪਣਾ ਗੁੱਸਾ ਸਾਈਡ ਤੇ ਰੱਖ ਕੇ ਇੱਕ ਵਾਰ ਆਪਣੇ ਬੱਚੇ ਦੀ ਗੱਲ ਸੁਣਨੀ ਚਾਹੀਦੀ ਹੈ। ਇਹ ਮੇਰੀ ਧੀ ਹੈ, ਮੇਰੀ ਸੁਰਿੰਦਰ। ਤੂੰ ਕਿੱਥੇ ਸੀ ਧੀਏ? ਮੈਂ ਰੋਜ਼ ਤੇਰੀ ਉਡੀਕ ਕਰਦੀ ਸੀ। ਮੈਨੂੰ ਲੱਗਦਾ ਸੀ ਕਿ ਮੇਰੀ ਧੀ ਮਰ ਗਈ ਹੈ। ਕੁਲਵੰਤ ਕੌਰ ਦੀਆਂ ਹਿਚਕੀਆਂ ਨੇ ਪੂਰੇ ਵਿਹੜੇ ਨੂੰ ਭਰ ਦਿੱਤਾ। ਗੁਰਮੀਤ ਸਿੰਘ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਸਨੇ ਸੁਰਿੰਦਰ ਦੇ ਸਿਰ ਤੇ ਹੱਥ ਰੱਖਿਆ ਅਤੇ ਕਿਹਾ, ਬੇਟੀ, ਤੂੰ ਵਾਪਸ ਆ ਗਈ, ਇਹੀ ਬਹੁਤ ਹੈ। ਚਲੋ ਐਸੇ ਤਰ੍ਹਾਂ ਮੁੜ ਮਿਲਾਪ ਹੋ ਜਾਂਦਾ ਹੈ। ਸੁਰਿੰਦਰ ਆਪਣੀ ਹੱਡ ਬੀਤੀ ਆਪਣੇ ਮਾਤਾ ਪਿਤਾ ਨਾਲ ਸਾਂਝੀ ਕਰਦੀ ਹੈ। ਤਿੰਨੇ ਰੱਜ ਕੇ ਭੁੱਬਾਂ ਮਾਰ ਕੇ ਰੋਂਦੇ ਹਨ, ਇੱਕ ਦੂਜੇ ਨੂੰ ਗਲੇ ਲਗਾ ਕੇ ਪਿਆਰ ਦਾ ਇਜ਼ਹਾਰ ਕਰਦੇ ਹਨ। ਕੁਝ ਦਿਨਾਂ ਬਾਅਦ ਅਰਜੁਨ ਨੇ ਮਨਜੀਤ ਨੂੰ ਫੋਨ ਕੀਤਾ। ਮਨਜੀਤ, ਮੈਨੂੰ ਰਵਿੰਦਰ ਦਾ ਪਤਾ ਲੱਗਿਆ ਹੈ। ਉਹ ਹੁਣ ਲੁਧਿਆਣੇ ਦੇ ਵਿੱਚ ਰਹਿੰਦਾ ਹੈ। ਉਸਨੇ ਇੱਕ ਨਵੀਂ ਔਰਤ ਨਾਲ ਸ਼ਾਦੀ ਕਰ ਲਈ ਹੈ ਅਤੇ ਉਹ ਹੁਣ ਵੀ ਉਸੇ ਗੰਦੇ ਕੰਮ ਵਿੱਚ ਸ਼ਾਮਲ ਹੈ, ਅਰਜੁਨ ਨੇ ਦੱਸਿਆ। ਮਨਜੀਤ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਅਰਜੁਨ, ਮੈਂ ਆ ਰਿਹਾ ਹਾਂ, ਉਸ ਨੂੰ ਇੱਕ ਸਬਕ ਸਿਖਾਉਣਾ ਜ਼ਰੂਰੀ ਹੈ। ਮਨਜੀਤ ਅਤੇ ਅਰਜੁਨ ਨੇ ਮਿਲ ਕੇ ਇੱਕ ਯੋਜਨਾ ਬਣਾਈ। ਲੁਧਿਆਣੇ ਗਏ ਅਤੇ ਰਵਿੰਦਰ ਨੂੰ ਰੰਗੇ ਹੱਥੀਂ ਫੜ ਲਿਆ। ਰਵਿੰਦਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਦੀਦੀ, ਰਵਿੰਦਰ ਨੂੰ ਸਜ਼ਾ ਮਿਲੇਗੀ। ਹੁਣ ਉਹ ਕਿਸੇ ਹੋਰ ਦੀ ਜ਼ਿੰਦਗੀ ਬਰਬਾਦ ਨਹੀਂ ਕਰ ਸਕਦਾ, ਮਨਜੀਤ ਨੇ ਕਿਹਾ। ਸੁਰਿੰਦਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਿੰਨੀ, ਤੂੰ ਮੇਰੇ ਲਈ ਕਿੰਨਾ ਕੁਝ ਕੀਤਾ, ਮੈਂ ਤੇਰਾ ਕਰਜ਼ਾ ਕਿਵੇਂ ਉਤਾਰਾਂਗੀ? ਸੁਰਿੰਦਰ ਨੇ ਰੋਂਦੇ ਰੋਂਦੇ ਕਿਹਾ। ਸੁਰਿੰਦਰ ਨੇ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕੀਤਾ। ਮਨਜੀਤ ਨੇ ਉਸ ਨੂੰ ਪੜ੍ਹਾਈ ਸ਼ੁਰੂ ਕਰਨ ਲਈ ਪ੍ਰੇਰਿਆ। ਸੁਰਿੰਦਰ ਨੇ ਇੱਕ ਸਥਾਨਕ ਸਕੂਲ ਦੇ ਵਿੱਚ ਦਾਖਲਾ ਲੈ ਲਿਆ ਅਤੇ ਆਪਣੀ ਰੁਕੀ ਹੋਈ ਪੜ੍ਹਾਈ ਨੂੰ ਮੁੜ ਸ਼ੁਰੂ ਕਰਨ ਦਾ ਫੈਸਲਾ ਕਰਿਆ। ਇਸ ਤਰ੍ਹਾਂ ਸੁਰਿੰਦਰ ਦੁਬਾਰਾ ਆਪਣੇ ਘਰ ਦੇ ਵਿੱਚ ਹੱਸਦੀ ਵਸਦੀ ਰਹਿਣ ਲੱਗੀ, ਲੇਕਿਨ ਸ਼ਾਇਦ ਹੀ ਉਹਨਾਂ ਦੀਆਂ ਉਹ ਪੁਰਾਣੀਆਂ ਖੁਸ਼ੀਆਂ ਦੁਬਾਰਾ ਮੁੜ ਵਾਪਸ ਆ ਸਕਣਗੀਆਂ। ਮਨਜੀਤ ਆਪਣੀ ਡਿਊਟੀ ਤੇ ਚਲਾ ਗਿਆ ਅਤੇ ਭਾਰਤ ਪਾਕਿਸਤਾਨ ਦੀ ਸੀਮਾ ਤੇ ਆਪਣੀ ਡਿਊਟੀ ਦੇਣ ਲੱਗਾ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ? ਕਿ ਮਨਜੀਤ ਨੇ ਸੁਰਿੰਦਰ ਨੂੰ ਵਾਪਸ ਘਰੇ ਲਿਆ ਕੇ ਸਹੀ ਕੀਤਾ ਜਾਂ ਫਿਰ ਉਸ ਨੂੰ ਉੱਥੇ ਹੀ ਭੀਖ ਮੰਗਦੇ ਛੱਡ ਦੇਣਾ ਚਾਹੀਦਾ ਸੀ? ਤੁਹਾਨੂੰ ਕੀ ਲੱਗਦਾ ਹੈ, ਜੋ ਸੁਰਿੰਦਰ ਨਾਲ ਹੋਇਆ ਉਹ ਉਸਦੇ ਕਰਮਾਂ ਦਾ ਫਲ ਸੀ ਜਾਂ ਕੁਝ ਹੋਰ, ਜਾਂ ਫਿਰ ਇਹ ਸਭ ਰਵਿੰਦਰ ਦਾ ਕਰਿਆ ਧਰਿਆ ਸੀ? ਤੁਹਾਨੂੰ ਕੀ ਲੱਗਦਾ ਹੈ, ਇਸ ਦੇ ਵਿੱਚ ਕਿੰਨਾ ਦੋਸ਼ ਰਵਿੰਦਰ ਦਾ ਹੈ ਅਤੇ ਕਿੰਨਾ ਦੋਸ਼ ਸੁਰਿੰਦਰ ਦਾ ਹੈ, ਅਤੇ ਇਸ ਦੇ ਵਿੱਚ ਸੁਰਿੰਦਰ ਦੇ ਮਾਤਾ-ਪਿਤਾ ਦੀ ਕੀ ਭੂਮਿਕਾ ਹੈ? ਜੇਕਰ ਸੁਰਿੰਦਰ ਪਹਿਲਾਂ ਆਪਣੇ ਮਾਤਾ-ਪਿਤਾ ਦੀ ਗੱਲ ਮੰਨ ਲੈਂਦੀ, ਅੱਜ ਉਹ ਕਿੱਥੇ ਹੋਣੀ ਸੀ? ਤੁਹਾਨੂੰ ਕੀ ਲੱਗਦਾ ਹੈ? ਦਿਓ ਜੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ। ਹਾਂਜੀ ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।